ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੂੰ ਹਰਿਆਣੇ ਵਿੱਚ ਚੋਣ ਲੜਨ ਤੋਂ ਪਹਿਲਾਂ ਪੰਜਾਬ ਅਤੇ ਹਰਿਆਣੇ ਦੇ ਆਪਸੀ ਮਸਲੇ ਸੁਲਝਾਉਣੇ ਪੈਣਗੇ। ਪੰਜਾਬੀਆਂ ਨੂੰ ਤੇ ਹਰਿਆਣਵੀਆਂ ਨੂੰ ਇਸ ਗੱਲ ਤੋਂ ਸਪਸ਼ਟ ਕਰਨਾ ਪਏਗਾ ਕਿ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਪੰਜਾਬ ਦੇ ਹਵਾਲੇ ਕਰਨੀ ਆ ਕਿ ਹਰਿਆਣੇ ਦੇ ਹਵਾਲੇ ਕਰਨੀ ਆ। ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦੇਣੇ ਨੇ ਜਾਂ ਹਰਿਆਣੇ ਵਿੱਚ ਹੀ ਰੱਖਣੇ ਨੇ, ਜਾਂ ਪੰਜਾਬ ਦੇ ਦਰਿਆਈ ਪਾਣੀਆਂ ਦੀ ਵੰਡ ਜਿਹੜੀ ਆ ਉਹ ਸੰਵਿਧਾਨ ਮੁਤਾਬਕ, ਰਿਪੇਰੀਅਨ ਲਾਅ ਮੁਤਾਬਕ, ਪਰੰਪਰਾਵਾਂ ਤੇ ਮਾਨਤਾਵਾਂ ਅਨੁਸਾਰ ਕਰਨੀ ਆ ਕਿ ਐਮਰਜੈਂਸੀ ਸਮੇਂ ਸ਼੍ਰੀਮਤੀ ਇੰਦਰਾ ਗਾਂਧੀ ਵੱਲੋਂ ਤਾਨਾਸ਼ਾਹੀ ਹੁਕਮ ਲਾਗੂ ਕਰਨ ਦੇ ਅਨੁਸਾਰ ਕਰਨੀ ਆ। ਜਿੰਨੀ ਦੇਰ ਪੰਜਾਬ ਤੇ ਹਰਿਆਣੇ ਦੇ ਮਸਲਿਆਂ ਤੇ ਸਪਸ਼ਟਤਾ ਨਾਲ ਭਗਵੰਤ ਮਾਨ ਹੋਰੀ ਕੋਈ ਨੀਤੀ ਤੈਅ ਨਹੀਂ ਕਰਨਗੇ, ਤਾਂ ਮੈਂ ਸਮਝਦਾ ਹਰਿਆਣੇ ਦੇ ਲੋਕ ਵੀ ਵਿਸ਼ਵਾਸ ਨਹੀਂ ਕਰਨਗੇ ਤੇ ਪੰਜਾਬੀਆਂ ਵਿੱਚ ਵੀ ਬੇਵਿਸ਼ਵਾਸੀ ਪੈਦਾ ਕਰਨਗੇ। ਔਰ ਮੁੱਖ ਮੰਤਰੀ ਪੰਜਾਬ ਵੱਲੋਂ ਜਿਸ ਤਰ੍ਹਾਂ ਹਰਿਆਣੇ ਦੀ ਚੋਣ ਲੜਨ ਲਈ ਗਰੰਟੀਆਂ ਦਾ ਐਲਾਨ ਕੀਤਾ, 5 ਗਰੰਟੀਆਂ, ਮੈਂ ਸਮਝਦਾ ਕਿ ਪੰਜਾਬ ਤੇ ਦਿੱਲੀ ਵਿੱਚ ਫੇਲ ਹੋਇਆ ਮਾਡਲ ਹੁਣ ਹਰਿਆਣੇ ਵਿੱਚ ਲਾਗੂ ਕਰਨ ਦੇ ਚੱਕਰ ਵਿੱਚ ਚੱਲੇ ਹੋਏ ਨੇ। ਜਿਵੇਂ ਕਹਿੰਦੇ ਆ, ਹੁਣ ਲੱਭਣੇ ਨਹੀਂ ਲਾਲ ਗੁਆਚੇ, ਮਿੱਟੀ ਨਾਲ ਫਰੋਲ ਜੋਗੀਆ। ਹੁਣ ਇਹ ਜਿਹੜਾ ਝੂਠ ਦੀ ਦੁਕਾਨ ਦਾ ਸੌਦਾ ਪਹਿਲਾਂ ਪੰਜਾਬ ਵਿੱਚ ਵਿਕ ਗਿਆ, ਹੁਣ ਹਰਿਆਣੇ ਵਿੱਚ ਨਹੀਂ ਵਿਕ ਸਕੇਗਾ, ਕਿਉਂਕਿ ਹਰਿਆਣੇ ਦੇ ਲੋਕ ਵੈਸੇ ਵੀ ਰਾਜਨੀਤਿਕ ਤੌਰ 'ਤੇ ਸੁਚੇਤ ਨੇ ਅਤੇ ਉਹਨਾਂ ਦੀਆਂ ਰਿਸ਼ਤੇਦਾਰੀਆਂ, ਉਹਨਾਂ ਦੀਆਂ ਸਾਂਝਾਂ ਪੰਜਾਬੀਆਂ ਨਾਲ ਨੇ ਅਤੇ ਪੰਜਾਬ ਵਿੱਚ ਬੋਲਿਆ ਝੂਠ ਜਿਹੜਾ ਹੈ ਉਹ ਹਰਿਆਣੇ ਵਿੱਚ ਸੱਚ ਨਹੀਂ ਸਾਬਤ ਹੋ ਸਕੇਗਾ। ਅਤੇ ਮੈਂ ਸਮਝਦਾ ਕਿ ਕਾਂਗਰਸ ਜੋ ਆਉਣ ਵਾਲੀ ਚੋਣ ਆ ਉਹਦੇ ਵਿੱਚ ਆਪ ਪਾਰਟੀ ਨੂੰ ਹਰਿਆਣੇ ਵਿੱਚ ਬੁਰੀ ਤਰ੍ਹਾਂ ਮੂੰਹ ਦੀ ਖਾਣੀ ਪਏਗੀ ਔਰ ਇਹ ਜਿਹੜਾ ਝੂਠ ਆ ਹੋਰ ਨੰਗਾ ਹੋਏਗਾ। ਪੰਜਾਬ ਤਾਂ ਸੰਭਾਲਿਆ ਨਹੀਂ ਜਾ ਰਿਹਾ ਮੁੱਖ ਮੰਤਰੀ ਸਾਹਿਬ ਤੋਂ, ਇੱਥੇ ਤਾਂ ਅਰਾਜਕਤਾ ਫੈਲੀ ਹੋਈ ਆ, ਇੱਥੇ ਤਾਂ ਸੜਕਾਂ ਟੁੱਟੀਆਂ ਪਈਆਂ ਨੇ। ਅੱਜ ਪੰਜਾਬ ਦੇ ਪਿੰਡਾਂ ਵਿੱਚ ਜਾਣਾ ਮੁਸ਼ਕਲ ਹੋਇਆ ਖੜ੍ਹਾ। ਬਰਸਾਤ ਤੋਂ ਬਾਅਦ ਕੋਈ ਪੰਜਾਬ ਦਾ ਪਿੰਡ ਐਸਾ ਨਹੀਂ ਹੋਏਗਾ ਜਿਸ ਪਿੰਡ ਵਿੱਚ ਪਹੁੰਚਣਾ ਆਸਾਨ ਹੋਏਗਾ, ਕਿਉਂਕਿ ਟੁੱਟੀਆਂ ਹੋਈਆਂ ਸੜਕਾਂ ਦੀ ਸਾਰ ਬਿਲਕੁਲ ਲਈ ਨਹੀਂ ਜਾ ਰਹੀ। ਜਿਹੜੇ ਕਾਂਗਰਸ ਰਾਜ ਵੇਲੇ ਤਾਂ ਪੈਚ ਵਰਕ ਹੋ ਹੀ ਗਿਆ ਸੀ, ਹੁਣ ਭਗਵੰਤ ਮਾਨ ਉਹਨਾਂ ਦੀ ਸਰਕਾਰ 'ਚ ਤਾਂ ਹੁਣ ਪੈਚ ਵਰਕ ਵੀ ਨਹੀਂ ਹੋਇਆ ਅਤੇ ਜਿੰਨੇ ਵੀ ਟੋਏ ਪਏ ਹੋਏ ਨੇ ਉਹਨਾਂ ਨੂੰ ਭਰਨ ਤੱਕ ਦਾ ਕਿਤੇ ਇੱਕ ਥੈਲਾ ਬਜਰੀ ਦਾ, ਕੋਈ ਲੁੱਕ ਦਾ ਢੋਲ ਕੋਈ ਵੀ ਪੰਜਾਬ ਦੀਆਂ ਸੜਕਾਂ 'ਤੇ ਨਹੀਂ ਲੱਗ ਸਕਿਆ ਅਤੇ ਨਾ ਪੰਜਾਬ ਨੂੰ ਕੋਈ ਫਿਕਰ ਨਜ਼ਰ ਆ ਰਿਹਾ, ਨਾ ਪੰਜਾਬ ਦੇ ਮੁੱਖ ਮੰਤਰੀ ਕੋਈ ਚਿੰਤਾ ਨਜ਼ਰ ਆ ਰਹੀ ਆ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਪੰਜਾਬ ਦੀਆਂ ਟੁੱਟੀਆਂ ਹੋਈਆਂ ਸੜਕਾਂ ਨੂੰ ਸੰਵਾਰਨ ਦਾ ਕੋਈ ਯਤਨ ਨਹੀਂ ਕੀਤਾ ਜਾ ਰਿਹਾ, ਬਲਕਿ ਜਿਹੜੇ ਨੈਸ਼ਨਲ ਹਾਈਵੇ ਅਥਾਰਟੀ ਦੇ ਪ੍ਰੋਜੈਕਟ ਨੇ ਉਹ ਵੀ ਪੰਜਾਬ ਸਰਕਾਰ ਦੀ ਢਿੱਲ ਕਰਕੇ, ਲਾਪਰਵਾਹੀ ਕਰਕੇ, ਕੁਤਾਹੀ ਕਰਕੇ ਅਧਵੱਟੇ ਵਿੱਚ ਰੁਕ ਰਹੇ ਨੇ ਅਤੇ ਬਹੁਤ ਸਾਰੇ ਪ੍ਰੋਜੈਕਟ ਤਾਂ ਵਿਡਰਾ ਕਰਨ ਦੀ ਕੇਂਦਰ ਸਰਕਾਰ ਵੱਲੋਂ ਧਮਕੀ ਦਿੱਤੀ ਗਈ ਆ। ਜੇ ਅਜਿਹਾ ਹੋਇਆ ਤਾਂ ਪੰਜਾਬ ਦਾ ਹੋਰ ਵੀ ਵੱਡਾ ਨੁਕਸਾਨ ਹੋਏਗਾ।